ਹਾਂਜੀ, ਇਸ ਤੋਂ ਅਗਲਾ ਮੈਚ ਗੁਰੂ ਹਰਗੋਬਿੰਦ ਸਕੂਲ ਨਥਾਣਾ ਅਤੇ ਸਰਕਾਰੀ ਮਿਡਲ ਸਕੂਲ ਢੇਲਵਾਂ ਦੇ ਵਿਚਕਾਰ ਖੇਡਿਆ ਜਾਵੇਗਾ। ਇਹ ਜੋ ਮੈਚ ਚੱਲ ਰਿਹਾ ਹੈ, ਇਹ ਸੰਤ ਕਬੀਰ ਭੁੱਚੋ ਖੁਰਦ ਅਤੇ ਦਸ਼ਮੇਸ਼ ਪਬਲਿਕ ਸਕੂਲ ਨਥਾਣਾ ਦੇ ਵਿਚਕਾਰ ਖੇਡਿਆ ਜਾ ਰਿਹਾ ਹੈ।
ਹਾਂ ਹਾਂ ਸ਼ਾਬਾਸ਼।
ਮਨਿੰਦਰ ਸਿੰਘ।
ਹੱਥ ਮਿਲਾਉਣਾ ਬੇਟਾ।
ਮਨਿੰਦਰ ਸਿੰਘ
ਹੈਂ? ਹੱਥ ਮਿਲਾਉਣਾ ਠੀਕ ਆ, ਪਲੇਅਰ ਹੱਥ ਮਿਲਾਉਣਾ।
ਠੀਕ ਹੈ।
ਸਕੂਲ ਦਾ ਨਾਮ ਦੱਸੋ।
ਨਾ ਨਾਮ ਨਾਮ।
ਸਰਕਾਰੀ ਪ੍ਰਾਇਮਰੀ ਸਕੂਲ ਮਨਜੋਤ ਸਿੰਘ, ਸਰਕਾਰੀ ਮਿਡਲ ਸਕੂਲ ਢੇਲਵਾਂ।
ਠੀਕ ਹੈ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਸੁਰਿੰਦਰ ਸਿੰਘ।
ਅੱਛਾ।
ਸਰਕਾਰੀ ਮਿਡਲ ਸਕੂਲ ਢੇਲਵਾਂ ਸਕੂਲ।
ਸ਼ਾਬਾਸ਼।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਸੁਖਰਾਜ ਸਿੰਘ।
ਸੁਖਰਾਜ ਸਿੰਘ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਸਿਮਰਪ੍ਰੀਤ ਸਿੰਘ।
ਠੀਕ ਹੈ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਜਸਮੀਤ ਸਿੰਘ।
ਠੀਕ ਹੈ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਏਕਮ ਸਿੰਘ।
ਓ ਵੈਰੀ ਗੁੱਡ ਯਾਰ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਰਾਜਵੀਰ।
ਰਾਜਵੀਰ।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਜਗਜੀਤ ਸਿੰਘ।
ਠੀਕ ਹੈ, ਸ਼ਾਬਾਸ਼।
ਸਰਕਾਰੀ ਮਿਡਲ ਸਕੂਲ ਢੇਲਵਾਂ, ਨਾਮ ਸ਼ਿਵਦੀਪ ਸਿੰਘ।
ਠੀਕ ਹੈ, ਆਓ ਜੀ।
ਰਾਜਪਾਲ ਸਿੰਘ ਸ਼ੇਰਗਿੱਲ।
ਹਾਂ, ਮਿਡਲ ਸਕੂਲ ਜਾਣਦੇ ਹਾਂ। ਉਹ ਤਾਂ ਤੁਸੀਂ ਤਾਂ ਸਾਡੇ ਹੋ ਹਨਾ? ਹਾਂ, ਇਹ ਤਾਂ ਸਟੂਡੈਂਟ ਆ ਮੇਰਾ, ਇਹ ਸਟੂਡੈਂਟ। ਹਾਂ ਉਹ ਤਾਂ ਠੀਕ ਹੈ। ਹਾਂਜੀ ਬੇਟਾ।
Shri Guru Gobind Convent Senior Secondary School, ਨਾਮ ਪਰਮਪਾਲ ਸਿੰਘ।
ਪਰਮਪਾਲ ਸਿੰਘ।
Shri Guru Hargobind Convent Senior Secondary School, ਨਾਮ ਦਵਿੰਦਰ ਸਿੰਘ।
ਮੈਂ ਭੱਜਦਾ ਨਹੀਂ।
Shri Guru Hargobind Convent Senior Secondary School, ਨਾਮ ਸੈਲੀ।
Shri Guru Hargobind Convent Senior Secondary School, ਨਾਮ ਰਾਜਦੀਪ ਸਿੰਘ।
ਅੱਛਾ ਅੱਛਾ।
Shri Guru Hargobind Convent Senior Secondary School, ਨਾਮ ਮਨਿੰਦਰ ਮਨਿੰਦਰ ਸਿੰਘ।
ਸ਼ਾਬਾਸ਼। ਸ਼ਾਬਾਸ਼।
ਨਾ Shri Guru Hargobind Convent Senior School, ਨਾਮ ਧਰਮਵੀਰ ਸਿੰਘ।
ਠੀਕ ਹੈ।
Shri Guru Hargobind Convent Senior Secondary School, ਨਾਮ ਸੁਖਮਨਜੋਤ ਸਿੰਘ।
ਪਿੰਡ ਕਿਹੜਾ?
ਮਥਾਣਾ।
ਹਾਂ।
Shri Guru Hargobind Convent Senior Secondary School, name Sahibpreet Singh.
ਪਿੰਡ?
Gobindpura.
My name is Surinder Singh Mann from Shri Guru Hargobind Convent Senior Secondary School. My name is Ravneet Mann from Shri Guru Hargobind Shri Guru Convent School.
My name is Vishal Nadia. I am from Shri Guru Hargobind Senior Secondary School.
ਠੀਕ ਹੈ।
My name is Manta Sharma.
ਸ਼ਾਬਾਸ਼।
I study in Shri Guru Hargobind Convent Senior Secondary School.
My name is Sahibpreet Singh. I am from Shri Guru Hargobind Senior Secondary School.
My name is Sukhpreet Singh. I am studying from Hargobind Singh.
My name is Harshdeep Singh Chauhan. I study in Sri Guru Hargobind Senior Secondary.
My name is Harinder Singh. I study in Sri Guru Hargobind Convent.
My name is Tanvi Singh.
ਠੀਕ ਹੈ।
I study on Sri Guru Hargobind Convent Senior Secondary School.
ਠੀਕ ਹੈ, ਸ਼ਾਬਾਸ਼।
My name is Armandeep Singh. I study in Sri Guru Hargobind.
ਠੀਕ ਹੈ, ਸ਼ਾਬਾਸ਼ ਬੇਟਾ।
ਲਾਈਨ में ਲਾਈਨ में। ਮੋਦੀ ਮਾਰ ਬਾਹਰ ਨੂੰ ਉਹ ਲੈ ਕੇ ਆ ਇੱਥੇ।
ਅ, ਮੈਂ ਜਗਦੀਸ਼ ਕੁਮਾਰ, ਅ, ਜ਼ੋਨਲ ਸਕੱਤਰ ਕਮ ਪ੍ਰਬੰਧਕ ਸਕੱਤਰ, ਜ਼ੋਨ ਭੁੱਚੋ ਮੰਡੀ। ਇਹ ਜਿਹੜੇ ਟੂਰਨਾਮੈਂਟ ਨੇ, ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਜ਼ੋਨਲ ਟੂਰਨਾਮੈਂਟ ਨੇ, ਜੋ ਕਿ ਅੱਜ ਇਹਨਾਂ ਨੂੰ ਗਰਮ ਰੁੱਤ ਦੇ ਟੂਰਨਾਮੈਂਟ ਵੀ ਕਹਿ ਸਕਦੇ ਹਾਂ, ਪਰ ਪੂਰੇ ਪੰਜਾਬ ਦੇ ਵਿੱਚ ਇਹ ਟੂਰਨਾਮੈਂਟ ਇਸ ਸਮੇਂ ਚੱਲ ਰਹੇ ਨੇ। ਔਰ ਇਹ ਸਾਡੇ ਜਿਹੜੇ ਟੂਰਨਾਮੈਂਟ ਨੇ, ਭੁੱਚੋ ਮੰਡੀ ਜ਼ੋਨ ਦੇ ਟੂਰਨਾਮੈਂਟ ਹੋ ਰਹੇ ਨੇ। ਅੱਜ ਇੱਥੇ ਸੀਨੀਅਰ ਸੈਕੰਡਰੀ ਸਕੂਲ ਭੁੱਚੋ ਮੰਡੀ ਲੜਕਿਆਂ ਦੇ ਸਕੂਲ ਦੇ ਵਿੱਚ ਫੁੱਟਬਾਲ ਦੇ ਮੈਚ ਕਰਵਾਏ ਜਾ ਰਹੇ ਨੇ, ਜਿਹੜੇ ਕਿ ਅੰਡਰ ਚੌਦਾਂ, ਸਤਾਰਾਂ ਔਰ ਉੱਨੀ ਲੜਕੇ ਲੜਕੀਆਂ ਦੇ ਮੈਚ ਜਿਹੜਾ ਹੈ ਇਸ ਸਕੂਲ ਦੇ ਗਰਾਊਂਡ ਦੇ ਵਿੱਚ ਹੋਣਗੇ ਜੀ।
ਮੇਰਾ ਨਾਮ ਹਿਮਾਂਸ਼ੂ ਹੈ। ਮੈਂ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦਾ ਹਾਂ, ਭੁੱਚੋ ਮੰਡੀ। ਮੇਰੇ ਪਾਪਾ ਦਾ ਨਾਮ ਮਦਨ ਲਾਲ ਹੈ। ਮੈਂ ਮੇਰੀ ਗੇਮ ਫੁੱਟਬਾਲ ਫੇਵਰੇਟ ਗੇਮ ਹੈ। ਮੈਂ ਦੋ ਵਾਰੀ ਸਟੇਟ ਗਿਆ ਹਾਂ। ਫਿਰ ਨੂੰ ਦੀਪੀ ਸਰ ਸ਼ਾਮ ਨੂੰ ਪ੍ਰੈਕਟਿਸ ਲਾਉਂਦੇ ਹਨ ਅਤੇ ਸਾਰੇ ਸਾ ਅਸੀਂ ਪ੍ਰੈਕਟਿਸ ਲਾ ਕੇ ਪਲਾਂਟੀਆਂ ਵੀ ਲਵਾ ਲਾਉਂਦੇ ਹਾਂ, ਗੇਮ ਵੀ ਲਾਉਂਦੇ ਹਾਂ ਅਤੇ ਦੋ ਵਾਰ ਸਟੇਟ ਗਿਆ ਮੈਂ। ਨੌ ਮੈਂ ਨੌਜਵਾਨਾਂ ਲਈ ਬੇਨਤੀ ਕਰਦਾ ਹਾਂ, ਨਸ਼ੇ ਨਾ ਕਰਨ, ਗੇਮਾਂ ਗੇਮਾਂ ਵੱਲ ਆਉਣ ਅਤੇ ਮੈਡਲ ਜਿੱਤਣ ਅਤੇ ਮੈਂ ਵੀ ਸਟੇਟ 'ਤੇ ਜਾ ਕੇ ਮੈਡਲ ਜਿੱਤਣਾ ਚਾਹੁੰਦਾ, ਆਪਦਾ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ ਆ ਤੇ ਸਾਡਾ ਸਕੂਲ ਆ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਭੁੱਚੋ ਕਲਾਂ, ਠੀਕ ਆ। ਬਾਬਾ ਜੀ ਦੀ ਰਹਿਨੁਮਾਈ ਹੇਠ ਇਹ ਜਿਹੜੇ ਬੱਚੇ ਹੈਗੇ ਖੇਡਦੇ ਹੈਗੇ ਤੇ ਇਹ ਆਪਣੇ ਅੰਡਰ ਚੌਦਾਂ ਦੇ ਬੱਚੇ ਹੈਗੇ ਤੇ ਇਹ ਇਹਨਾਂ ਨੇ ਜ਼ੋਨ ਖੇਡਾਂ ਦੇ ਵਿੱਚ ਭਾਗ ਲਿਆ, ਅਠਾਹਠਵੀਂ ਜ਼ੋਨ ਖੇਡਾਂ ਦੇ ਵਿੱਚ, ਤੇ ਬੱਚੇ ਡੇਲੀ ਪ੍ਰੈਕਟਿਸ ਕਰਦੇ ਆ ਸਕੂਲ 'ਚ। ਸਾਡਾ ਜਿਹੜਾ ਮੇਨ ਮੋਟਿਵ ਆ, ਉਹ ਵੀ ਇਹ ਬੱਚਿਆਂ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਲੜਕੀਆਂ ਨੂੰ ਉਹ ਖੇਡਾਂ ਦੇ ਵਿੱਚ ਭਾਗ ਦਵਾਈਏ ਤੇ ਇਸੇ ਕਰਕੇ ਬੱਚਿਆਂ ਨੇ ਬਹੁਤ ਵਧੀਆ ਪ- ਆਪਣਾ ਉਹ ਕਰਿਆ, ਪ੍ਰਦਰਸ਼ਨ ਦਿਖਾਇਆ ਤੇ ਆਪਣਾ ਮੈਚ ਵਧੀਆ ਖੇਡਿਆ ਇਹਨਾਂ ਨੇ। ਤੇ ਸਾਡਾ ਇਹੀ ਮੇਨ ਮਕਸਦ ਆ ਵੀ ਜਿਹੜੇ ਵੱਧ ਤੋਂ ਵੱਧ ਛੋ- ਬ- ਲੜਕੀਆਂ ਨੂੰ ਆ ਵੀ ਉਹ ਖੇਡਾਂ ਦੇ ਵਿੱਚ ਭਾਗ ਦਿੱਤਾ ਜਾਵੇ। ਲੜਕੀਆਂ ਦੀ ਇਸ ਤੋਂ ਪਹਿਲਾਂ ਬੈਡਮਿੰਟਨ ਦੀ ਟੀਮ ਖੇਡੀ ਸੀਗੀ ਜੀ ਤੇ ਉਸ ਥਰਡ ਪੋਜੀਸ਼ਨ ਤੇ ਹੈਗੇ ਆ ਲੜਕੀਆਂ, ਤੇ ਉਹ ਅੰਡਰ ਸਤਾਰਾਂ ਸੀ ਤੇ ਅੰਡਰ ਚੌਦਾਂ ਦੀ ਇਸ ਵਾਰ ਪਹਿਲੀ ਵਾਰ ਬੱਚਿਆਂ ਦੀ ਟੀਮ ਤਿਆਰ ਕਰਕੇ ਲੈ ਕੇ ਆਏ ਆ ਵੀ ਬੱਚੀਆਂ ਵੀ ਆ ਜਿਹੜੀਆਂ ਉਹ ਲੜਕਿਆਂ ਦੇ ਬਰਾਬਰ ਆਪਦਾ ਭਾਗ ਦੇ ਲੈ ਸਕਣ।